ਐਜੂਕੇਸ਼ਨ ਮਾਹੌਲ ਸ਼ਾਂਤਮਈ ਤਰੀਕੇ ਤੋਂ ਸ਼ੁਰੂ ਹੋ ਕੇ ਗਰਮਾ ਗਰਮਾਈ ਤੱਕ ਪਹੁੰਚਿਆ, ਜਦੋਂ ਕੁਝ ਸੱਚਾਈਆਂ ਉਹਨਾਂ ਦੇ ਸਾਹਮਣੇ ਆਈਆਂ ਆਪਣੀ ਹੀ ਉਹਨਾਂ ਦੀ ਗਵਰਨਮੈਂਟ ਦੀਆਂ। ਸੋ ਅਸੀਂ ਸਭ ਜੋ ਵੀ ਉੱਥੇ ਅੱਜ ਮੈਂਬਰਸ ਅਵੇਲੇਬਲ ਸੀਗੇ, ਸੋ ਅਸੀਂ ਸਭ ਆਪਣਾ ਅਨੁਭਵ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਇੱਕ ਮੈਂਬਰ ਤੁਹਾਨੂੰ ਅੰਦਰ ਕੀ ਹੋਇਆ, ਕੀ ਚੱਲ ਰਿਹਾ ਹੈ, ਅੱਜ ਫਿਰ ਉਹਨਾਂ ਨੇ ਕਿਵੇਂ ਦੀਆਂ ਗੱਲਾਂ ਕੀਤੀਆਂ, ਤੇ ਕੁਐਸਚਨਸ ਦੀ ਇੱਕ ਬਕਾਇਦਾ ਲਿਸਟ ਸੀ ਸਾਡੇ ਕੋਲ, ਜਿਹੜਾ ਕਿ ਸੱਚ ਦੇ ਬੇਸਿਸ ਤੇ ਕੁਝ ਨਾ ਕੁਝ ਕਢਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਤਾਂ ਹਰ ਇੱਕ ਮੁੱਦੇ ਤੇ ਜੋ ਅਸੀਂ ਗੱਲਬਾਤ ਕਰਕੇ ਆਏ ਹਾਂ, ਤੁਹਾਨੂੰ ਹਮੇਸ਼ਾ ਅਸੀਂ ਉਹੀਓ ਆ ਕੇ ਦੱਸਦੇ ਹਾਂ ਜੋ ਅਸੀਂ ਅੰਦਰ ਪੁੱਛਿਆ ਹੁੰਦਾ ਹੈ, ਜੋ ਉਹਨਾਂ ਨੇ ਦੱਸਿਆ ਹੁੰਦਾ ਹੈ। ਸੋ ਅੱਜ ਫਿਰ ਇੱਕ ਵਾਰ ਤੁਹਾਡੇ ਲਈ ਉਦਾਂ ਹੀ ਅਸੀਂ ਸਾਰੀ ਗੱਲਬਾਤ ਨੂੰ ਤੁਹਾਡੇ ਸਾਹਮਣੇ ਰੱਖਣ ਵਾਲੇ ਹਾਂ, ਰਾਈਟ? ਤਾਂ ਇੱਥੇ ਜੋ ਮੈਂ ਪਹਿਲਾ ਕੁਐਸਚਨ, ਬਾਕੀ ਯੂਨੀਅਨ ਦੇ ਮੈਂਬਰਸ ਵੀ ਨਾਲ ਹੈਗੇ ਆ ਜਾਂ ਸਪੋਰਟਰ ਜਿਹੜੇ ਅੱਜ ਯੂਨੀਅਨ ਦੇ ਨਾਲ ਆਏ ਸੀਗੇ ਸਭ, ਤਾਂ ਅਕੈਡਮੀਜ਼ ਤੋਂ ਵੀ ਟੀਚਰਸ, ਰਾਈਟ? ਤਾਂ ਅਸੀਂ ਅੱਜ ਪਹਿਲਾ ਕੁਐਸਚਨ ਕੀਤਾ ਸੀਗਾ ਕਿ ਫਾਈਨਲ ਸਾਨੂੰ ਇੱਕ ਐਗਜ਼ਾਮ ਦੀ ਡੇਟ ਦੇ ਦਿਓ, ਕਿ ਬੱਚਾ ਡੇਟ ਮੰਗ ਰਿਹਾ ਹੈ ਕਿ ਸਾਨੂੰ ਉਹ ਤਾਰੀਖ ਚਾਹੀਦੀ ਹੈ। ਤਾਂ ਪਹਿਲਾ ਓਪੀਨੀਅਨ ਜਿਹੜਾ ਹੈਗਾ ਤੁਸੀਂ ਸੁਣ ਸਕਦੇ ਹੋ ਕੀ ਕਹਿ ਰਹੇ ਸੀ ਉਹ,
ਹਾਂਜੀ, ਤਾਂ ਜਿੱਦਾਂ ਸਰ ਨੇ ਤੁਹਾਨੂੰ ਦੱਸਿਆ ਕਿ ਜੋ ਵੀ ਮੀਟਿੰਗ ਦਾ, ਪਹਿਲੀ ਗੱਲ ਤਾਂ ਸਵਾ ਬਾਰਾਂ ਦਾ ਟਾਈਮ ਦੇ ਕੇ ਜਿਹੜੀ ਮੀਟਿੰਗ ਦਾ ਤਕਰੀਬਨ ਆਪਣੀ ਮੀਟਿੰਗ ਹੋਈ ਹੈ, ਸਾਢੇ ਚਾਰ ਪੰਜ ਵਜੇ ਮੀਟਿੰਗ ਹੋਈ ਹੈ। ਤਾਂ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਮੰਤਰੀ ਸਾਹਿਬ ਨੇ ਜਿਹੜਾ ਇੱਕ ਕਈ ਗੱਲ ਤੋਂ ਭੱਜਣਾ ਜਾਂ ਉਹਨਾਂ ਦੇ ਨਾਲ ਜੋ ਵੀ ਗੱਲਾਂ ਟ- ਮੁੱਦੇ ਸਾਂਝੇ ਕੀਤੇ ਗਏ, ਚਲੋ ਕਈ ਗੱਲਾਂ ਦੇ ਉੱਪਰ ਆਪਾਂ ਨੂੰ ਪੁਸ਼ਟੀ ਵੀ ਦਿੱਤੀ, ਠੀਕ ਹੈ, ਬਟ ਕਈ ਗੱਲਾਂ ਦੇ ਉੱਪਰ ਜਿਹੜੀ ਕਲੈਰਿਟੀ ਹਜੇ ਤੱਕ ਨਹੀਂ ਮਿਲੀ, ਤਾਂ ਉਸ ਚੀਜ਼ ਤੋਂ ਸਿੱਖਿਆ ਮੰਤਰੀ ਸਾਹਿਬ ਭੱਜੇ। ਤਾਂ ਇਹੀ ਕਹੂੰਗਾ ਕਿ PSTET ਮੀਟਿੰਗ ਤੋਂ ਭੱਜ ਗਏ।
ਕਿ PSTET ਦੀ ਮੀਟਿੰਗ ਤੋਂ ਭੱਜ ਗਏ।
ਕਿਉਂ?
ਮਤਲਬ ਐਗਜ਼ੈਕਟਲੀ
ਕਿਉਂਕਿ ਉਸ ਚੀਜ਼ ਦੇ ਉੱਪਰ ਕਲੈਰਿਟੀ
ਜਦੋਂ ਸੱਚਾਈ ਜਦੋਂ ਸੱਚਾਈ ਸਾਹਮਣੇ ਆਉਣ ਲੱਗੀ ਤਾਂ ਮੰਤਰੀ ਸਾਹਿਬ ਉੱਥੋਂ ਹੀ ਖੜੇ ਹੋ ਕੇ ਭੱਜਣ ਦੀ ਕੋਸ਼ਿਸ਼ ਕਰਨ ਲੱਗੇ। ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਜਿਹੜਾ ਕੰਮ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਕਿਉਂਕਿ ਉਹਨਾਂ ਨੂੰ ਕਿਹਾ ਕਿ ਕਿੰਨੇ ਟਾਈਮ ਲਓਗੇ ਤੁਸੀਂ ਮਤਲਬ ਪੇਪਰ ਵਾਸਤੇ? ਉਹਨਾਂ ਨੇ ਘੱਟੋ ਘੱਟ ਸਰ ਦੋ ਮਹੀਨੇ ਦਾ ਕਿਹਾ ਵੀ ਦੋ ਮਹੀਨਿਆਂ 'ਚ।
ਸਰ ਪਹਿਲਾਂ ਉਹਨਾਂ ਨੇ ਕਿਹਾ ਇੱਕ ਮਹੀਨਾ, ਫਿਰ ਪਹਿਲਾਂ ਕਹਿ ਰਹੇ ਸੀ ਅਗਲੇ ਮਹੀਨੇ ਅਸੀਂ ਲੈ ਰਹੇ ਹਾਂ, ਬਟ ਉਸ ਤੋਂ ਬਾਅਦ ਉਹਨਾਂ ਦਾ ਜਵਾਬ ਸੀਗਾ ਕਿ ਸਹੀ ਦੋ,
ਇੱਕ ਮਹੀਨੇ ਦਾ। ਹੂੰ ਹੂੰ
ਵਿਦਇਨ ਦੋ ਮਹੀਨੇ
ਮਤਲਬ ਫਿਰ ਨਹੀਂ ਸਹੀ ਤਾਂ ਨਹੀਂ ਉਹਨਾਂ ਨੇ ਕਿਹਾ ਸਰ,
ਹੂੰ ਹੂੰ ਹੂੰ
ਦੋ ਦੋ
ਦੋ ਮਹੀਨੇ ਬਾਅਦ ਲੈ ਰਹੇ ਹਾਂ।
ਦੋ ਮਹੀਨੇ ਬਾਅਦ।
ਮਹੀਨੇ ਬਾਅਦ, ਹਾਂਜੀ,
ਤੇ ਮਤਲਬ ਸਿੱਧੀ ਜਿਹੀ ਅਪਰੋਚ ਸੀ ਸਰ ਕਿ ਹਾਲੇ ਵੀ ਇਹਨਾਂ ਦੀ ਮਰਜ਼ੀ ਹੈ,
ਮਰਜ਼ੀ, ਹਾਂ।
ਹਜੇ ਵੀ ਮਰਜ਼ੀ ਹੈ, ਬਿਲਕੁਲ ਬਿਲਕੁਲ।
ਮਰਜ਼ੀ ਹੈ ਕੋਈ ਜਦੋਂ, ਕਿਉਂਕਿ ਅਸੀਂ ਇੱਕੋ ਚੀਜ਼ ਤੇ ਪਹਿਲਾਂ ਸਟਾਰਟਿੰਗ ਵਿੱਚ ਫੋਕਸ ਕੀਤਾ ਸੀ, ਜਿੱਦਾਂ ਪਹਿਲਾਂ ਹੀ ਆਪਣੀ ਡਿਸਕਸ਼ਨ ਹੋ ਚੁੱਕੀ ਸੀ ਕਿ ਅਸੀਂ ਪਹਿਲਾਂ ਐਗਜ਼ਾਮ ਡੇਟ ਤੇ ਕਰਾਂਗੇ।
ਪਹਿਲੇ ਡਿਸਕਸ ਹੋ
ਦੂਸਰਾ ਸਵਾਲ, ਅਸੀਂ ਜੋ ਇੱਕ ਓਪੀਨੀਅਨ ਦਿੱਤਾ, ਜੋ ਕਿ ਅਸੀਂ ਪਹਿਲਾਂ ਵੀ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਦੱਸਦੇ ਆ ਰਹੇ ਸੀ ਕਿ ਪੀਐਸਟੈਟ ਦੀ ਕੋਈ ਵੈਬਸਾਈਟ ਬਣਾਈ ਜਾਏ, ਇਹ ਓਪੀਨੀਅਨ ਉਹਨਾਂ ਨੂੰ ਜਿਹੜਾ ਹੈਗਾ ਬੜਾ ਪੋਜ਼ਿਟਿਵ ਲੱਗਿਆ। ਨਾਲ ਦੀ ਨਾਲ ਉੱਥੇ ਡਾਈਟ ਸੌਰੀ ਐਸਸੀਆਰਟੀ ਦੇ ਡਾਇਰੈਕਟਰ ਮੈਮ ਸੀਗੇ, ਤਾਂ ਦੱਸ ਦਿਓ ਸਰ ਕੀ ਉਹਨਾਂ ਨੇ ਕੀ ਕਿਹਾ ਸੀ?
ਜੀ ਜੀ ਜੀ। ਤਾਂ ਜਿਹੜੀ ਉਹ ਜਿਹੜੀ ਸਾਈਟ ਦੀ ਗੱਲ ਸੀ ਕਿ ਜਿੱਦਾਂ ਆਪਣਾ ਕੁਐਸਚਨ ਸੀਗਾ ਯੂਨੀਅਨ ਦਾ, ਤਾਂ ਉਹਨਾਂ ਨੇ ਉਹ ਕੁਐਸਚਨ ਨੂੰ ਜਿਹੜਾ ਪੋਜ਼ਿਟਿਵ ਮੰਨਿਆ ਔਰ ਉਹਨਾਂ ਨੇ ਕਿਹਾ ਕਿ ਜਲਦੀ ਇਸ ਦੇ ਉੱਪਰ ਜਿਹੜਾ ਅ, ਜਿਹੜਾ ਕੰਮ ਕੀਤਾ ਜਾਊਗਾ ਔਰ ਇੱਕ ਜਿਹੜੀ ਸਾਈਟ ਬਣਾ ਕੇ ਜਿਹੜੇ ਅ, ਬਕਾਇਦਾ ਜਦੋਂ ਪਿੱਛੇ ਪੇਪਰ ਹੋਏ ਪ੍ਰੀਵੀਅਸ ਈਅਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਆਪਾਂ ਨੂੰ ਦੇਖਣ ਨੂੰ ਮਿਲਣਗੇ ਉਹਦੇ ਉੱਪਰ, ਔਰ
ਪੰਜ ਸਾਲ ਦੇ।
upload ਕਰ ਦੇਣਗੇ।
ਇੱਕ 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 ਉਹਨਾਂ ਨੂੰ ਜਿਹੜਾ ਇੱਕ ਪਲੇਟਫਾਰਮ ਜਿਹੜਾ ਬਣ ਜਾਊਗਾ, ਪੀਐਸਟੈਟ ਦੀ ਆਪਦੀ ਸਾਈਟ ਹੋਊਗੀ। ਤੇ ਇਸ ਦੇ ਚੀਜ਼ ਦੇ ਉੱਪਰ ਜਿਹੜਾ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਜਿਹੜਾ ਮਿਲਿਆ।
ਇਹਦੇ ਤੋਂ ਬਾਅਦ ਜਿਹੜਾ ਇੱਕ ਕੁਐਸਚਨ ਅਸੀਂ ਲਿਆ ਸੀਗਾ ਕਿ ਅਪੀਅਰਿੰਗ ਸਟੂਡੈਂਟ ਐਲੀਜੀਬਲ ਹੈਗੇ ਹੈ, ਤਾਂ ਇੱਥੇ ਉਹਨਾਂ ਨੇ ਹਾਮੀ ਦਿੱਤੀ ਹੈ, ਬਟ ਅਸੀਂ ਮੰਗੀ ਸੀ ਰਿਟਨ ਵਿੱਚ। ਹਾਲਾਂਕਿ ਉੱਥੇ ਹੋਰ ਵੀ ਯੂਨੀਅਨ ਦੇ ਮੈਂਬਰਸ ਮੌਜੂਦ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਬਟ ਅਸੀਂ ਉਹਨਾਂ ਕੋਲੋਂ ਲੈਣਾ ਚਾਹ ਰਹੇ ਸੀਗੇ। ਤਾਂ ਡਿਪਾਰਟਮੈਂਟ ਲਗਭਗ ਸ਼ਾਂਤ ਰਿਹਾ ਸੀ ਸਰ, ਸ਼ਾਇਦ ਡਿਪਾਰਟਮੈਂਟ ਸ਼ਾਂਤ ਸੀਗਾ, ਕਹਿ ਰਹੇ ਸੀ ਥੋੜਾ ਥੋੜਾ, ਬਟ ਅਸੀਂ ਉਹਨਾਂ ਕੋਲੋਂ ਇਹੀ ਮੰਗ ਕਰ ਰਹੇ ਸੀ ਕਿ ਸਾਨੂੰ ਰਿਟਨ ਵਿੱਚ ਦੇ ਦਿਓ ਕਿ ਐਗਜ਼ੈਕਟਲੀ ਕੀ ਹੈ, ਕਿ ਸੁਪਰੀਮ ਕੋਰਟ ਦੇ ਆਰਡਰ ਤਾਂ ਚਲੋ ਠੀਕ ਹੈ ਜਾਏ ਹੋਇਆ, ਬਟ ਤੁਸੀਂ ਸਾਨੂੰ ਦਿਓ ਕਿ ਕਿਉਂਕਿ ਪੰਜਾਬ ਦੀਆਂ ਟਰਮਸ ਐਂਡ ਕੰਡੀਸ਼ਨ ਕੀ ਵੈਲਿਡ ਹੋਣਗੀਆਂ।
ਹਾਂਜੀ ਹਾਂਜੀ ਡਿਪਾਰਟਮੈਂਟ
ਅਸੀਂ ਗੱਲ ਕੀਤੀ ਸੀ ਸਿਲੇਬਸ ਸੈਂਟਰ ਦੀ, ਇੱਕ ਮੀਟਿੰਗ ਦੀ ਮੰਗ ਕੀਤੀ ਸੀਗੀ, ਤਾਂ ਉੱਥੇ ਵੀ ਤੁਹਾਨੂੰ ਯੂਨੀਅਨ ਦੇ ਮੈਂਬਰਸ ਰੱਖਦੇ ਆ ਵਿਊ, ਕੀ ਕਿਹਾ ਉਹਨਾਂ ਨੇ?
ਜਿਹੜਾ ਸਿਲੇਬਸ
ਸਿਲੇਬਸ ਸੈਂਟਰਡ ਅਸੀਂ ਉਹਨਾਂ ਨੂੰ ਐਗਜ਼ੈਕਟਲੀ ਜੋ ਪਿਛਲੀ ਮੀਟਿੰਗ ਲਵਿਸ਼ ਕਰਕੇ ਆਏ ਸੀਗੇ, ਸੋ ਲਵਿਸ਼ ਨੇ ਉੱਥੇ ਉਹਨਾਂ ਨੇ ਮਤਲਬ ਜਦੋਂ ਲਵਿਸ਼ ਨੂੰ ਕਿਵੇਂ ਕੁਐਸਚਨਸ ਆਏ
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ
ਪੇਪਰ ਦਿਖਾਈ ਫੇਰ
ਆ, ਹਾਂ, ਤਾਂ ਅਸੀਂ ਪੇਪਰ ਦੀ ਵੀ ਮੰਗ ਕੀਤੀ, ਮਿਸਪ੍ਰਿੰਟ ਵਾਲੀ ਪਿਛਲੇ ਸਾਲ ਦੀ ਗੱਲ ਵੀ ਕੀਤੀ ਸੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਜੋ ਹੋ ਗਿਆ ਮੰਗ ਕਰ ਰਹੇ ਸੀ ਕਿ ਉਹਨਾਂ ਕੀਤਾ ਸੀਗਾ ਤਾਂ ਵਨ ਦੇ ਲਈ ਕਿਉਂ ਨਹੀਂ ਕਰਵਾ ਸਕਦੇ? ਤਾਂ ਅਸੀਂ ਇੱਥੋਂ ਤੱਕ ਕਹਿ ਦਿੱਤਾ, ਇਹ ਵੀ ਉਹਨਾਂ ਨੂੰ ਗੱਲ ਕੌੜੀ ਲੱਗੀ ਥੋੜੀ ਜਿਹੀ, ਬਟ ਠੀਕ ਠਾਕ ਜੀ ਕੌੜੀ ਸੀ। ਜਦੋਂ ਮੈਂ ਕਿਹਾ ਸੀ ਉਹਨਾਂ ਨੂੰ ਕਿ ਅਸੀਂ ਐਗਜ਼ੈਕਟਲੀ, ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਪੀਐਸ ਟੈਟ ਟੂ ਵੀ ਤਾਂ ਤੁਹਾਡੇ ਆਰਡਰਸ ਦੇ ਨਾਲ ਹੋਇਆ ਤੇ ਡਿਪਾਰਟਮੈਂਟ ਦਾ ਕਹਿਣਾ ਸੀ ਕਿ ਤੁਹਾਡੇ ਆਰਡਰ ਨਹੀਂ ਮਿਲੇ ਪੀਐਸ ਟੈਟ ਵਨ ਦੇ ਲਈ, ਤਾਂ ਕਰਕੇ ਅਸੀਂ ਨਹੀਂ ਕਰਵਾ ਰਹੇ।
ਬਿਲਕੁਲ ਪੀ ਐਸ ਟੈਟ ਵਨ ਨਹੀਂ ਹੋ ਪਾਇਆ।
ਕੈਲੰਡਰ ਦੀ ਗੱਲ ਅਸੀਂ ਰੱਖੀ ਸੀਗੀ ਐਂਡ ਕੈਲੰਡਰ ਦੀ ਗੱਲ ਤੁਹਾਨੂੰ ਦੱਸ ਦਿੰਦੇ ਆ।
ਸਰ, ਕੈਲੰਡਰ ਦੀ ਗੱਲ ਇਹ ਸੀਗੀ, ਜਦੋਂ ਉਹਨਾਂ ਨੂੰ ਕੈਲੰਡਰ ਦੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਬਣਾ ਰਹੇ ਹਾਂ, ਜੋ ਲਾਸਟ ਮੀਟਿੰਗਾਂ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ ਭਰੋਸਾ ਦਿੱਤਾ ਸੀਗਾ, ਬਟ ਹਜੇ ਇਸ ਚੀਜ਼ ਦੇ ਉੱਪਰ ਕੋਈ ਕਨਫਰਮੇਟੀ ਨਹੀਂ ਹੈ, ਕੋਈ ਕਨਫਰਮੇਸ਼ਨ ਨਹੀਂ ਮਿਲੀ ਆਪਾਂ ਨੂੰ। ਤਾਂ ਹਜੇ ਆਪਾਂ ਇਸ ਚੀਜ਼ ਨੂੰ ਆਪਾਂ ਜਿਹੜਾ ਨਹੀਂ ਮੰਨ ਸਕਦੇ ਜਿੰਨਾ ਤੱਕ ਆਪਣੇ ਦੇ ਕੋਲ ਜਿਹੜਾ ਰਿਟਨ ਕੋਈ ਜਿਹੜਾ ਨੋਟੀਫਿਕੇਸ਼ਨ ਨਹੀਂ ਆ ਜਾਂਦਾ।
ਕਿਉਂਕਿ ਐਗਜ਼ੈਕਟਲੀ ਅਸੀਂ ਇਹੀ ਗੱਲ ਰੱਖੀ ਸੀ ਕਿ ਕੈਲੰਡਰ ਇਹ ਥੋੜੀ ਆ ਵੀ ਸਾਡੇ ਵਾਸਤੇ ਦੇ ਦਿਓ ਤੇ ਮਤਲਬ ਇੱਕ ਵਾਰ ਪੇਪਰ ਦੇ ਦਿਓ। ਤਾਂ ਅਸੀਂ ਸਿੱਧਾ ਤੌਰ ਤੇ ਮੁੱਦਾ ਉਠਾਇਆ ਕਿ ਸਾਡੇ ਆਉਣ ਵਾਲੇ ਵੀ ਭੈਣ ਭਰਾ ਹੀ ਹੈਗੇ ਆ, ਅੱਗੇ ਮਿੱਤਰ ਦੋਸਤ ਹੀ ਹੈਗੇ ਆ, ਤਾਂ ਉਹਨਾਂ ਵਾਸਤੇ ਕੈਲੰਡਰ ਜ਼ਰੂਰ ਤੋਂ ਜਾਰੀ ਕੀਤਾ ਜਾਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਸੂਟੇਬਿਲਿਟੀ ਮਿਲੇ। ਅਸੀਂ ਨਾਲ ਰੱਖੀ ਗੱਲ ਕਿ ਹਰ ਵਾਰ ਐਚਟੈਟ ਹੋ ਰਿਹਾ, ਰੀਟ ਹੋ ਰਿਹਾ, ਬਕਾਇਦਾ ਸਮੇਂ ਦੇ ਅਨੁਸਾਰ ਹੋ ਰਿਹਾ, ਤਾਂ ਤੁਸੀਂ ਕਿਉਂ ਨਹੀਂ ਕਰਵਾ ਸਕਦੇ? ਤੇ ਅਸੀਂ ਇਹ ਵੀ ਕਹਿ ਦਿੱਤਾ ਸੀ ਕਿ ਤੁਸੀਂ ਇੱਕ ਜਿਹੜਾ ਪੰਜ ਸਤੰਬਰ ਦਾ ਦਿਨ ਸੀ ਕਿ ਜਦੋਂ ਇਹਨਾਂ ਨੇ ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਵਿੱਚ
ਹਾਂਜੀ ਹਾਂਜੀ ਪੰਜ ਸਤੰਬਰ ਹਾਂ ਬਿਆਨ ਦਿੱਤਾ ਸੀ ਖੁਦ ਆ ਕੇ ਦੋ ਦੋ ਹਜ਼ਾਰ ਤੇਈ ਦੇ ਵਿੱਚ ਖੁਦ ਖੁਦ ਬਿਆਨ ਦਿੱਤਾ ਸੀਗਾ ਆ ਕੇ ਸਿੱਖਿਆ ਮੰਤਰੀ ਸਾਹਿਬ ਨੇ ਕਿ ਜਲਦੀ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਪਤਾ ਹੋਊਗਾ ਕਿ ਟੈਟ ਦਾ ਪੇਪਰ ਕਦੋਂ ਹੋਇਆ ਕਰੂਗਾ ਔਰ ਜਿਹੜੀਆਂ ਵੈਕੈਂਸੀਜ਼ ਕਦੋਂ ਆਈਆਂ ਕਰਨਗੀਆਂ।
ਕਦੋਂ ਹੋਗਾ?
ਬਟ ਹਜੇ ਤੱਕ ਸਾਲ ਤਕਰੀਬਨ ਬੀਤ ਚੁੱਕਿਆ, ਬਟ ਹਜੇ ਤੱਕ ਵੀ ਇਸ ਚੀਜ਼ ਦੇ ਉੱਪਰ ਕੋਈ ਕਨਫਰਮੇਸ਼ਨ ਨਹੀਂ ਹੈ ਸਰਕਾਰ ਦੀ। ਤਾਂ ਇਹ ਤੋਂ ਆਪਾਂ ਨੂੰ ਪਤਾ ਲੱਗ ਰਿਹਾ ਕਿ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ।
ਇੱਕ ਸਾਲ ਤੇ ਇੱਕ ਸਵਾਲ ਤੇ ਸੌਰੀ ਇੱਕ ਸਵਾਲ ਤੇ ਬੜਾ ਗਰਮਾਏ ਐਂਡ ਜਿੱਥੋਂ ਦੌੜੇ ਐਗਜ਼ੈਕਟਲੀ, ਤਾਂ ਯੂਨੀਅਨ ਦੇ ਮੈਂਬਰ ਦੱਸਣਗੇ ਤੁਹਾਨੂੰ
ਮਤਲਬ ਮੀਟਿੰਗ ਛੱਡ, ਹਾਂ ਸਰ, ਮੀਟਿੰਗ ਛੱਡ ਕੇ ਜਾਣ ਦੀ ਕੋਸ਼ਿਸ਼ ਵੀ ਕਰਨ ਲੱਗੇ। ਉਹਦੇ ਨਾਲ ਵਾਲੇ ਜਿੰਨੇ ਵੀ ਬੰਦੇ ਸੀ, ਉਹ ਕਹਿੰਦੇ ਨਹੀਂ ਜੀ, ਬੈਠੋ ਬੈਠੋ ਇੱਕ ਵਾਰ, ਹੈ ਨਾ। ਤੇ ਉਹ ਸਰ, ਦੱਸੋ ਤੁਸੀਂ ਕੀ ਗੱਲਬਾਤ ਹੋਈ?
ਜਿੱਦਾਂ ਜਦੋਂ
ਐਗਜ਼ੈਕਟਲੀ ਕੁਐਸਚਨ। ਮੈਂ ਪਹਿਲਾਂ ਦੱਸ ਦੇ ਰਿਹਾ ਜਾਂ ਰਾਹੁਲ ਵੀ ਦੱਸ ਦਿੰਦੇ ਆ ਕਿ ਐਗਜ਼ੈਕਟਲੀ ਕੁਐਸਚਨ ਸਾਡਾ ਕੀ ਸੀਗਾ।
ਜਦੋਂ ਸਾਡੇ ਵੱਲੋਂ ਕੁਐਸਚਨ ਕੀਤਾ ਗਿਆ ਕਿ ਸਰ ਢਾਈ ਸਾਲ ਦੇ ਵਿੱਚ ਐਜੂਕੇਸ਼ਨ ਦੇ ਉੱਪਰ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਤਾਂ ਇਸ ਚੀਜ਼ ਦੇ ਉੱਪਰ ਜਿਹੜਾ ਮਾਹੌਲ ਜਿਹੜਾ ਕਾਫੀ ਗਰਮਾ ਗਰਮ ਹੋਇਆ, ਕਾਫੀ ਸਵਾਲ ਸਿੱਖਿਆ ਮੰਤਰੀ ਸਾਹਿਬ ਦੇ ਨਾਲ ਜਿਹੜਾ ਹੈ ਹੋਏ, ਬਟ ਉਸ ਚੀਜ਼ ਤੋਂ ਅ, ਸਿੱਖਿਆ ਮੰਤਰੀ ਸਾਹਿਬ ਦਾ ਜਿਹੜਾ ਰਵੱਈਆ ਉਹ ਦਿਖ ਰਿਹਾ ਸੀਗਾ ਔਰ ਕਿਸ ਤਰ੍ਹਾਂ ਦਾ ਸੀਗਾ ਔਰ ਕਿਸ ਤਰ੍ਹਾਂ ਉਹ ਆਪਦੀਆਂ ਜਿਹੜੀਆਂ ਅ, ਗਲਤੀਆਂ ਦੇ ਉੱਪਰ ਪਰਦਾ ਪਾ ਰਹੇ ਸੀਗੇ। ਮੈਂ ਇਹੀ ਕਹੂੰਗਾ ਕਿ ਪਰਦਾ ਪਾਇਆ ਜਾ ਰਿਹਾ ਸੀਗਾ, ਕਿਉਂਕਿ ਲਾਸਟ ਟਾਈਮ ਦੇ ਵਿੱਚ ਜੋ ਹੋਇਆ ਉਹ ਸਭ ਨੂੰ ਪਤਾ ਹੈ। ਉਹ ਜਿੰਨੇ ਵੀ ਯੂਨੀਅਨ ਮੈਂਬਰਸ ਨੇ ਜਾਂ ਜਿੰਨੇ ਤੁਸੀਂ ਅ, ਪਿੱਛੇ ਪੇਪਰ ਦਿੱਤਾ ਬਾਰਾਂ ਮਾਰਚ ਵਾਲਾ, ਉਹ ਤੁਹਾਨੂੰ ਸਭ ਨੂੰ ਪਤਾ ਹੋਏਗਾ। ਤਾਂ ਇਹੀ ਕਹੂੰਗਾ ਕਿ ਜਿੰਨਾ ਤੱਕ ਤੁਸੀਂ ਗਰਾਊਂਡ ਲੈਵਲ ਤੱਕ ਨਾ ਆਓਗੇ, ਸਰਕਾਰ ਉਹਨਾਂ ਤੱਕ ਤੁਹਾਡੇ ਇਸ ਰਵੱਈਏ ਨੂੰ ਜਿਹੜਾ ਹੈ ਅਪਣਾਊਗੀ ਨਹੀਂ। ਜਿੰਨਾ ਤੱਕ ਤੁਸੀਂ ਸਪੋਰਟ ਨਾ ਕਰੋਗੇ, ਉਹਨਾਂ ਤੱਕ ਯੂਨੀਅਨ
ਸਰ, ਆਪਾਂ ਜੇ ਇੱਥੇ ਗੱਲ ਕरें ਨਾ, ਆਪਾਂ ਤਾਂ ਸਾਰੇ ਮਤਲਬ ਯੂਨੀਅਨ ਮੀਟਿੰਗ ਕਰਕੇ ਆਏ, ਲੇਕਿਨ ਸਟੂਡੈਂਟ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਜਦੋਂ ਤੱਕ ਸਟੂਡੈਂਟ ਆਪਣੇ ਨਾਲ ਨਹੀਂ ਖੜਾ ਹੋਊਗਾ ਨਾ, ਉਹਨੇ ਤੱਕ ਕੁਝ ਨਹੀਂ ਹੁੰਦਾ। ਸਰ, ਪਤਾ ਕੀ ਹੁੰਦਾ, ਇੱਕ ਵਾਰ ਮੀਟਿੰਗ ਕਰ ਲਈ, ਉਹਨੇ ਕਿਹਾ ਵੀ ਦੋ ਮਹੀਨੇ ਚ ਅਸੀਂ ਕੁਝ ਕਰਾਂਗੇ, ਲੇਕਿਨ ਸਟੂਡੈਂਟ ਨੂੰ ਵੀ ਪੂਰਾ ਐਕਟਿਵ ਹੋਣਾ ਪਊਗਾ, ਨਾਲ ਦੇ ਨਾਲ ਤਿਆਰੀ ਵੀ ਕਰਨੀ ਪਊਗੀ ਤੇ ਨਾਲ ਦੇ ਨਾਲ ਕਦੇ ਜ਼ਰੂਰਤ ਪਵੇ, ਮਤਲਬ ਕੋਈ ਧਰਨਾ ਦੇਣਾ ਹੋਵੇ, ਹੋਰ ਹੋਵੇ, ਕੋਈ ਵੀ ਜ਼ਰੂਰਤ ਪਵੇ ਤੇ ਯੂਨੀਅਨ ਦੇ ਨਾਲ ਸਟੂਡੈਂਟ ਨੂੰ ਖੜਾ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਤਾ ਕਿ ਜੋ ਯੂਨੀਅਨ ਤੇ ਬਹੁਤ ਜ਼ਿਆਦਾ ਸਟਰੈਂਥ ਹੁੰਦੀ ਹੈ, ਅਗਰ ਸਟੂਡੈਂਟ ਸਾਰਾ ਇੱਕ ਹੋ ਕੇ ਕੰਮ ਕਰਨਗੇ ਨਾ, ਤਾਂ ਮੈਂ ਕਹਿੰਦਾ ਪੇਪਰ ਸੌ ਪਰਸੈਂਟ ਸਰ ਹੋਊਗਾ ਹੀ। ਸਰਕਾਰ ਦੀ ਕੋਈ ਹਿੰਮਤ ਹੀ ਨਹੀਂ ਕਿ ਸਰਕਾਰ ਪੇਪਰ ਨਾ ਲਏ।
ਕਿਉਂਕਿ
ਜਿਵੇਂ ਆਪਣੇ ਜਦੋਂ ਸਰ ਨੇ ਕਿਹਾ ਸੀ ਵੀ ਢਾਈ ਸਾਲ ਦੇ ਵਿੱਚ ਕੀ ਕੀਤਾ, ਤਾਂ ਬਹੁਤ ਹੀ ਗਰਮਾ ਗਰਮੀ ਹੋਈ ਸੀ ਇਸ ਮਾਮਲੇ ਤੇ।
ਹਾਂਜੀ।
ਬਟ ਉਹਦਾ ਰਿਪਲਾਈ ਇੱਕ ਸਿੱਧਾ ਕਿਤੇ ਵੀ ਸਰ, ਅੱਜ ਦੀ ਡੇਟ ਦੇ ਵਿੱਚ ਨੀਅਰ ਅਬਾਊਟ ਸਰ ਬੱਤੀ ਹਨਾ, ਅ, ਜਾਣੀ ਬੱਤੀ ਆਪਣਾ ਨੰਬਰ ਸਰ, ਪੰਜਾਹ ਦੇ ਅਰਾਊਂਡ ਯੂਨੀਅਨ ਆਈਆਂ ਹੋਈਆਂ
ਬੱਤੀ ਕਹਿ ਰਹੇ ਸੀ।
ਪਚਾਸ ਪਚਾਸ
ਸੀਗੀਆਂ।
ਸਰ, ਚਾਲੀ ਦੇ ਅਰਾਊਂਡ ਚਾਲੀ।
ਹਾਂ,
ਫੋਰ।
ਪੰਜਾਹ ਤਾਂ ਉਹਨਾਂ ਨੇ ਖੁਦ ਕਿਹਾ ਸੀ, ਪੰਜਾਹ ਯੂਨੀਅਨ
ਚਾਲੀ ਦੇ
ਹਾਂ,
ਹੈਗੀਆਂ ਅੱਜ।
ਹਾਂ, ਉਹ ਵੀ ਯੂਨੀਅਨ ਸਰ, ਉਹ ਵੀ ਯੂਨੀਅਨ ਕੀ ਸੀਗੀਆਂ?
ਤੇਤੀ ਤਾਂ ਆਪਣਾ ਨੰਬਰ ਸੀਗਾ।
ਸਿਰਫ ਐਜੂਕੇਸ਼ਨ ਦੀਆਂ, ਐਵੇਂ ਨਹੀਂ ਕੋਈ ਹੋਰ ਡਿਪਾਰਟਮੈਂਟ, ਸਿਰਫ ਐਜੂਕੇਸ਼ਨ ਦੀਆਂ ਯੂਨੀਅਨ ਸੀਗੀਆਂ ਜੋ ਚਾਲੀ ਦੇ ਕਰੀਬ ਸੀਗਾ, ਠੀਕ ਹੈ।
ਹੂੰ
ਤਾਂ ਹੁਣ ਦੇਖੋ, ਚਾਲੀ ਯੂਨੀਅਨ ਆਈਆਂ ਨੇ ਤਾਂ ਕਮ ਸੇ ਕਮ ਇੱਕ ਇੱਕ ਯੂਨੀਅਨ ਦਾ ਏਜੰਡਾ ਕਮ ਸੇ ਕਮ ਦਸ ਏਜੰਡੇ ਸੀਗੇ, ਤਾਂ ਨੀਅਰ ਅਬਾਊਟ ਚਾਰ ਸੌ ਏਜੰਡਾ ਹੋ ਗਿਆ, ਠੀਕ ਹੈ। ਤਾਂ ਚਾਰ ਸੌ ਏਜੰਡਾ ਵੀ ਉਹਨੂੰ ਕਲੀਅਰ ਅਗਰ ਕੰਮ ਕੀਤਾ ਤਾਂ ਉਹ ਕਿੱਦਾਂ ਹੁੰਦਾ? ਤਾਂ ਚਾਰ ਸੌ ਏਜੰਡਾ ਖੜਾ ਹੀ ਨਹੀਂ ਹੋਣਾ ਸੀ ਨਾ, ਠੀਕ ਹੈ।
ਇਹ ਸਰ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਜੇ ਮਤਲਬ ਚਾਰ ਸੌ ਏਜੰਡਾ, ਲਗਭਗ ਚਾਰ ਸੌ ਕੁਐਸਚਨਸ,
ਚਾਰ ਸੌ ਕੁਐਸਚਨ ਸਰ, ਉਹੀ ਗੱਲ ਕਰਦਾ,
ਕੁਐਸਚਨ ਹੋ ਗਿਆ, ਹਾਂ,
ਹਨਾ, ਕਿ
ਤਾਂ ਜੇ ਕੰਮ ਕੀਤਾ ਹੁੰਦਾ ਤਾਂ ਕੁਐਸਚਨ ਹੋਣੇ ਨਹੀਂ ਸੀਗੇ।
ਫਿਰ ਅੱਜ ਉਹ ਪੰਜਾਹ ਯੂਨੀਅਨ ਮੀਟਿੰਗ ਕਰਨ ਨਹੀਂ ਨਾ ਆਉਂਦੀਆਂ, ਸਿੱਧੀ ਦੀ ਗੱਲ
ਹੋਣੇ ਨਹੀਂ ਸੀਗੇ। ਹੂੰ ਹੂੰ
ਹਾਂਜੀ ਹਾਂਜੀ
ਸੀ ਸਰ ਕਿ ਲੋੜ ਹੀ ਨਹੀਂ ਪੈਣੀ ਸੀ।
ਸਰ, ਦੇਖੋ ਕਿੰਨਾ ਕਿੰਨਾ ਮੁੱਦਾ ਸੀ। ਦੇਖੋ, ਸਾਰੇ ਕੋਈ ਆ ਰਿਹਾ ਕਿ ਮੈਨੂੰ ਜੁਆਇਨਿੰਗ ਨਹੀਂ ਦੇ ਰਹੇ, ਕੋਈ ਕਹਿੰਦਾ ਸਾਡੇ ਜੁਆਇਨਿੰਗ ਵਾਲਾ ਆ ਗਿਆ ਤਾਂ ਸਾਡਾ ਮਤਲਬ ਜਿਹੜਾ ਰਿਜ਼ਲਟ ਉਹ ਪੈਂਡਿੰਗ ਪਿਆ, ਕੋਰਟ ਤੇ ਚਲ ਗਿਆ, ਹੈ ਨਾ?
ਸਰ, ਐਜੂਕੇਸ਼ਨ
ਮਤਲਬ ਕੋਈ ਮਤਲਬ ਹਾਂ
ਜੋ ਸੱਚਾਈ ਸੀ ਉਹਨਾਂ ਤੋਂ ਆਪਦੀ ਜੋ ਸੀ ਤੋਂ ਬਰਦਾਸ਼ਤ ਨਹੀਂ ਹੋਈ।
ਬਰਦਾਸ਼ਤ ਨਹੀਂ ਹੋਈ।
ਬਿਲਕੁਲ ਬਿਲਕੁਲ ਸਰ, ਸਰ ਨੂੰ ਵੀ ਵਿਊ ਰੱਖਣ ਦਿਓ ਆਪਣੇ, ਬਿਲਕੁਲ ਦੱਸੋ ਸਰ।
ਹਾਂ
ਬਸ ਇਹੀ ਗੱਲ ਹੈ ਵੀ ਜੋ ਲਾਸਟ ਆਪਣਾ ਪੁਆਇੰਟ ਰੱਖਿਆ ਗਿਆ ਸੀ ਕਿ ਸਰ ਜੋ ਐਜੂਕੇਸ਼ਨ ਨੂੰ ਲੈ ਕੇ ਆਪਣੀ ਕੀ ਗੱਲਬਾਤ ਹੋਈ ਹੈ, ਤਾਂ ਇਹਦੇ ਵਿੱਚ ਸਾਥੀਓ ਸਭ ਨੂੰ ਪਤਾ ਹੈ ਵੀ ਐਜੂਕੇਸ਼ਨ ਨੂੰ ਲੈ ਕੇ ਢਾਈ ਸਾਲਾਂ ਦੇ ਵਿੱਚ ਕੀ ਕੁਝ ਹੋਇਆ ਹੈ।
ਸਵੀਪਰ ਦੀ ਪੋਸਟ ਗਿਣਾ ਰਹੇ ਸੀ ਤੇ ਟੀਚਰ ਦੀ ਕੋਈ ਵੈਲਿਊ ਨਾ ਹੈ।
ਹਾਂਜੀ ਹਾਂਜੀ
ਇਹ ਕਹਿ ਰਹੇ ਸੀ ਵੀ ਐਜੂਕੇਸ਼ਨ ਮਿਨਿਸਟਰ ਮਤਲਬ ਸਵੀਪਰ ਰੱਖੇ ਹੈ, ਟੀਚਰ ਦੀ ਕੋਈ ਇੰਪੋਰਟੈਂਸ।
ਹਾਂ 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 ਸਵੀਪਰ ਰੱਖੇ ਹੈ, ਟੀਚਰ ਦੀ ਵੈਲਿਊ ਨਹੀਂ ਹੋਈ।
ਹਾਂ, ਉਹ ਚਲੋ ਬਹੁਤ ਵਧੀਆ ਗੱਲ ਸਰ, ਬਾਕੀ ਪੇਪਰ ਦੇਖੋ।
ਮਤਲਬ ਇਹ ਵੀ ਮਤਲਬ ਵਧੀਆ ਜ਼ਰੂਰੀ ਰੱਖਣੇ, ਉਹ ਵੀ ਜ਼ਰੂਰੀ ਹੈ, ਕਿਉਂਕਿ
ਹਾਂ
ਉਹ ਵੀ ਹਾਂ,
ਸਰ ਬੱਚਿਆਂ ਤੋਂ ਵੀ ਸਾਫ਼ ਨਹੀਂ ਕਰਵਾਉਣਾ ਚਾਹੀਦਾ, ਹਨਾ।
ਆਪਾਂ ਸਰ ਉਹੀ ਗੱਲ ਕਰ ਰਹੇ ਹਾਂ ਵੀ ਸਰ ਦੇ ਜੋ ਪੋਜ਼ਿਟਿਵ ਕੰਮ ਸੀ, ਅਸੀਂ ਉਹਨਾਂ ਨੂੰ ਵੀ ਐਪਰੀਸ਼ੀਏਟ ਕੀਤਾ, ਠੀਕ ਹੈ।
ਉਹ ਜ਼ਰੂਰੀ ਹੈ।
ਬਟ ਜਿਹੜੇ ਆਪਣੇ ਕੰਮ ਬਿਲਕੁਲ ਹੀ ਲਟਕੇ ਪਏ ਆ, ਬਿਲਕੁਲ ਹੀ ਰੱਖੇ ਆ।
ਬੱਚੇ ਨੂੰ ਪਤਾ ਹੀ ਆ, ਪੀਟੀ ਟਰਾਫੀ ਬੋਰਡ ਹੋ ਗਿਆ ਜਾਂ ਜੋ ਵੀ ਆ, ਹਾਲੇ ਤੱਕ ਕਿਸੇ ਵੀ ਪੇਪਰ ਦਾ ਕੋਈ ਨਾਮ ਔਰ ਨਿਸ਼ਾਨ ਸੀਗਾ ਔਰ ਆਪਣਾ ਪੀਐਸਟੈਟ ਦਾ ਬਹੁਤ ਦੂਰ ਦੂਰ ਤੱਕ ਕੋਈ ਵੀ ਨਾਮ ਨਿਸ਼ਾਨ ਨਹੀਂ ਹੈ, ਠੀਕ ਹੈ। ਤਾਂ ਇਹ ਸਾਰੇ ਦੇ ਸਾਰੇ ਮਸਲੇ ਇਹਨਾਂ ਦੇ ਰਿਲੇਟਡ ਹੀ ਬਣਦੇ ਨੇ। ਤੇ
ਜੇ ਜੇ ਆਪਾਂ ਗੱਲ ਕਰੀਏ, ਮੰਨ ਲਓ ਜਿਸ ਚੀਜ਼ ਤੇ ਸਰਕਾਰ ਨੇ ਚੰਗਾ ਕੰਮ ਕੀਤਾ, ਉਸ ਦੀ ਐਪਰੀਸ਼ੀਏਟ ਵੀ ਕੀਤੀ ਯੂਨੀਅਨ
ਅਸੀਂ
ਐਪਰੀਸ਼ੀਏਸ਼ਨ ਵੀ ਕੀਤੀ
ਨੇ,
ਖੁਦ ਐਪਰੀਸ਼ੀਏਟ
ਆ।
ਬਟ ਜਿਸ ਚੀਜ਼ ਦੇ ਉੱਪਰ ਸਰਕਾਰ ਦੀ ਕਮੀਆਂ ਸੀ, ਜਦੋਂ ਉਹਨਾਂ ਨੂੰ ਕਮੀਆਂ ਗਿਣਾਈਆਂ ਗਈਆਂ ਤਾਂ ਸਰਕਾਰ ਉਸ ਚੀਜ਼ ਤੋਂ ਭੱਜੀ ਕਿਉਂ?
ਕਰਕੇ ਆਏ।
ਸਹਿਨ ਨਹੀਂ ਕਰ ਪਾਏ।
ਸਾਡਾ ਅੱਜ ਵੀ ਜਿਹੜਾ ਇਹੀ ਸਵਾਲ ਹੈ, ਅਗਲੀ ਮੀਟਿੰਗ ਜੇ ਸਾਨੂੰ ਸਰਕਾਰ ਦੇਊਗੀ ਤਾਂ ਸਾਡਾ ਉਦੋਂ ਵੀ ਸਵਾਲ ਇਹੀ ਰਹੂਗਾ।
ਅਸੀਂ ਅਗਲੀ ਮੀਟਿੰਗ ਦੀ ਮੰਗ ਅੱਜ ਬਕਾਇਦਾ ਕੀਤੀ ਹੈ ਕਿ ਜਿਹੜਾ ਆਊਟ ਆਫ ਸਿਲੇਬਸ ਕਹਿੰਦੇ ਹੋ, ਸਾਨੂੰ ਸਪੈਸ਼ਲ ਦੇ ਦਿਓ। ਅੱਜ ਤਾਂ ਤੁਹਾਡੇ ਕੋਲੋਂ ਡਿਸਕਸ ਹੋ ਨਹੀਂ
ਬਿਲਕੁਲ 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 ਹਾਂਜੀ
हाँ।
ਪਾਣਾ ਜਿਹੜੇ ਤੁਹਾਡੇ ਅੱਜ ਹਾਲ ਸੀਗੇ।
ਹਾਂਜੀ ਹਾਂਜੀ।
हम्म।
ਤੇ ਬਾਕੀ ਮੈਂ ਫਿਰ ਵੀ ਅਗਰ ਮੈਨੂੰ ਮਤਲਬ ਜੇ ਕੁਝ ਐਵੇਂ ਦਾ ਲੱਗਦਾ ਤੁਹਾਨੂੰ ਕਿ ਚਲੋ ਮੈਂ ਮਾਫੀ ਮੰਗਦਾ ਉਸ ਸਾਈਡ ਤੋਂ ਕਿ ਢਾਈ ਸਾਲ ਵਾਲਾ, ਬਾਕੀ ਮੈਨੂੰ ਲੱਗਦਾ ਨਹੀਂ ਹੈ ਕਿ ਸਵਾਲ ਪੂਰਾ ਕਰੜਾ ਸੀਗਾ, ਐਗਜ਼ੈਕਟਲੀ ਪੁੱਛਿਆ ਜਾਣਾ ਵੀ ਚਾਹੀਦਾ ਸੀਗਾ।
हम्म।
ਬਾਕੀ ਫਿਰ ਵੀ ਜੇ ਕੁਝ ਐਵੇਂ ਦਾ ਹੈ ਤਾਂ ਉਸ ਦੇ ਲਈ ਪਰਸਨਲੀ ਅਸੀਂ ਜਿਹੜਾ ਹੈਗਾ ਅ, ਮੈਂ ਪਰਸਨਲੀ ਜਿਹੜਾ ਹੈਗਾ ਉਸ ਦੇ ਲਈ ਸਿੱਖਿਆ ਮੰਤਰੀ ਸਾਹਿਬ ਤੋਂ ਮੈਂ ਮਾਫੀ ਮੰਗ ਕਰਦਾ, ਬਟ ਸਿੱਖਿਆ ਮੰਤਰੀ ਸਾਹਿਬ, ਸਵਾਲ ਗਲਤ ਨਹੀਂ ਸੀਗਾ, ਸਵਾਲ ਮੁੱਦੇ ਤੇ ਸੀਗਾ ਐਗਜ਼ੈਕਟਲੀ।
हाँ
ਤੇ ਲਵਿਸ਼, ਬਾਕੀ ਤੁਸੀਂ ਵੀ ਕੁਝ ਕਹਿਣਾ ਚਾਹੋ ਜਾਂ ਸਰ ਤੁਸੀਂ ਕੁਝ ਕਹਿਣਾ ਚਾਹੋ, ਫਿਰ ਆਪਾਂ ਸਮਾਪਤ ਕਰੀਏ ਸੈਸ਼ਨ।
सर, हाँ, सम।
ਹਾਂਜੀ, ਜਿਵੇਂ ਤੁਹਾਨੂੰ ਸਾਡੇ ਸਾਥੀਆਂ ਨੇ, ਸਰ ਨੇ ਸਾਰਾ ਕੁਝ ਦੱਸ ਹੀ ਦਿੱਤਾ ਵੀ ਜੋ ਵੀ ਅੱਜ ਦੀ update ਰਹੀ ਸੀਗੀ, ਕਾਫੀ ਸਾਰੇ ਪ੍ਰਸ਼ਨ ਸੀਗੇ ਜੋ ਸਿੱਖਿਆ ਮੰਤਰੀ ਸਾਹਿਬ ਨੂੰ ਕੀਤੇ ਗਏ ਸੀਗੇ, ਜਿਨ੍ਹਾਂ ਦਾ ਜਵਾਬ ਕੁਛ ਦਾ ਤਾਂ ਉਹਨਾਂ ਨੇ ਬਹੁਤ ਵਧੀਆ ਦਿੱਤਾ, ਕੁਛ ਦਾ ਉਹਨਾਂ ਘੱਟੋ ਘੱਟ ਵੀ ਅੱਜ ਪੰਜਾਹ ਜਥੇਬੰਦੀਆਂ ਆਈਆਂ ਮੀਟਿੰਗ ਕਰਨ, ਉਹਨਾਂ ਦਾ ਇੰਨਾ ਕੁਛ ਦਿੱਤਾ ਗਿਆ। ਬਾਕੀ ਸਾਰੇ ਜਥੇਬੰਦੀਆਂ ਨੂੰ ਕੋਈ ਪੰਜ ਯੂਨੀਅਨ ਇੱਕੋ ਵਾਰੀ ਇਹਨਾਂ ਨੇ ਐਂਟਰ ਕਰਾਈਆਂ, ਕੋਈ ਦਸ ਯੂਨੀਅਨ ਇੱਕੋ ਵਾਰੀ ਐਂਟਰ ਕਰਾਈਆਂ, ਕੋਈ ਗੱਲ ਸੁਣਨ ਦਾ ਹੈ ਹੀ ਨਹੀਂ ਸੀ। ਪਰ ਜੋ ਆਪਣੀ ਯੂਨੀਅਨ ਦੇ ਸਾਥੀ ਸੀ, ਟੀਚਰ ਸੀ, ਸਾਰੇ ਇੱਕ ਇੰਨੀ ਕੁ ਤਿਆਰੀ ਨਾਲ ਗਏ ਸੀ ਵੀ ਅੱਜ ਆਰ ਜਾਂ ਪਾਰ ਇੱਕ ਪਾਸਾ ਕਰਕੇ ਆਵਾਂਗੇ, ਜਾਂ ਤਾਂ ਪੇਪਰ ਦਾ ਨੋਟੀਫਿਕੇਸ਼ਨ ਆਏਗਾ ਤੇ ਜਾਂ ਫਿਰ ਚੁੱਪ ਕਰਕੇ ਬੈਠ। ਠੀਕ ਹੈ।